ਅੱਜ ਕੱਲ੍ਹ ਲੋਕ ਇਹ ਕਹਿ ਰਹੇ ਨੇ ਵੀ ਸਾਨੂੰ love marriage ਕਰਾਉਣੀ ਚਾਹੀਦੀ ਹੈ ਜਾਂ arrange marriage, ਤੁਸੀਂ ਕਿਸ ਚੀਜ਼ ਨੂੰ ਪ੍ਰੈਫਰ ਕਰਦੇ ਹੋ ਜਿਵੇਂ?
ਦੇਖੋ ਜੀ, ਪਹਿਲ ਤਾਂ ਦੇਣੀ ਚਾਹੀਦੀ ਅੰਡਰਸਟੈਂਡਿੰਗ ਨੂੰ। ਉਹ ਕਿਤੇ ਵੀ ਹੋ ਸਕਦੀ ਹੈ, arrange marriage 'ਚ ਵੀ ਹੋ ਸਕਦੀ ਹੈ, love marriage 'ਚ ਵੀ ਹੋ ਸਕਦੀ ਹੈ, ਪਰ ਡਿਪੈਂਡ ਕਰਦਾ ਤੁਹਾਡੀ ਆਪਣੀ ਇੰਟੈਲੀਜੈਂਸ 'ਤੇ, ਤੁਸੀਂ ਕਿਸੇ ਬੰਦੇ ਨੂੰ ਕਿੰਨਾ ਕੁ ਜੋਖਦੇ ਹੋ, ਕੀ ਤੋਲਦੇ ਹੋ, ਉਹਦੀ ਅ, ਜਿਹੜੀਆਂ ਗੱਲਾਂ ਬਾਤਾਂ ਨੇ।
ਜੀ। ਹਾਂਜੀ। ਜੀ, ਜੀ। ਬਿਲਕੁਲ। ਜੀ।
ਕਹਿੰਦੇ ਕਮਲਾ ਆਕਾਸ਼ ਤੋਂ ਜਾਣੀਏ, ਗੱਲਾਂ ਤੋਂ ਪਛਾਣੀਏ। ਕੀ ਗੱਲਾਂ ਤੋਂ ਪਤਾ ਲੱਗਦਾ।
ਜੀ, ਜੀ।
ਇੱਕ ਵਾਰੀ ਦੀ ਮੈਂ ਤੁਹਾਨੂੰ ਗੱਲ ਦੱਸਦੀ ਹਾਂ, ਇੱਥੇ ਕੈਨੇਡਾ ਦੇ ਵਿੱਚ ਕੋਈ ਮੈਰਿਜ ਬਿਲਕੁਲ ਸੈੱਟ ਹੋ ਗਈ ਸੀ, ਕ- ਉਹਨਾਂ ਦੇ ਕਾਰਡ ਵੰਡੇ ਗਏ ਸੀ।
ਠੀਕ ਮੈਮ। ਜੀ। ਜੀ।
ਲੜਕਾ ਲੜਕੀ ਨਾ ਕਿਸੇ ਹੋਟਲ ਦੇ ਵਿੱਚ ਚਾਹ ਪੀਣ ਗਏ ਤੇ ਲੜਕੇ ਨੂੰ ਜਦੋਂ ਚਾਹ ਦਾ ਕੱਪ ਫੜਾਉਣ ਲੱਗਿਆ ਉਹ ਵੇਟਰ, ਤਾਂ ਤੁਬਕਾ ਪਾਣੀ ਦਾ ਉਹਦੀ ਪੈਂਟ ਤੇ ਗਿਰ ਗਿਆ।
ਜੀ। ਜੀ। ਹਾਂਜੀ। ਹਾਂਜੀ। ਜੀ।
ਜਿਹੜਾ ਮੁੰਡਾ ਸੀ ਨਾ, ਉਹ ਥੱਪੜ ਮਾਰਨ ਤੱਕ ਗਿਆ ਵੇਟਰ ਨੂੰ।
ਠੀਕ ਆ।
ਕੁੜੀ ਨੂੰ ਸਮਝ ਆ ਗਈ ਵੀ ਇਹਦਾ ਤਾਂ ਬੜਾ ਲੂਜ਼ ਟੈਂਪਰ ਹੈ ਤੇ ਕੱਲ੍ਹ ਨੂੰ ਮੇਰੀ ਵਾਰੀ ਵੀ ਆ ਸਕਦੀ ਹੈ, ਅੱਜ ਵੇਟਰ ਦੀ ਵਾਰੀ ਹੈ।
ਹਾਂਜੀ। ਹਾਂ, ਹਾਂ, ਹਾਂ। ਬਿਲਕੁਲ, ਬਿਲਕੁਲ।
ਉਹਨੇ ਜਾ ਕੇ ਆਪਦੀ ਮੰਮੀ ਨੂੰ ਕਿਹਾ, ਜੀ ਮੈਂ ਇੱਥੇ ਵਿਆਹ ਨਹੀਂ ਕਰਾਉਣਾ।
ਅੱਛਾ ਜੀ।
ਉਹ ਬੜੇ ਖੁ- ਹ- ਹੈਰਾਨ ਹੋਏ ਵੀ ਆਪਾਂ ਨੇ ਤਾਂ ਕਾਰਡ ਵੰਡ ਤੇ ਸਾਰਾ ਕੁਝ ਹੋ ਗਿਆ।
ਹੂੰ, ਹੂੰ, ਹੂੰ।
ਤੇ ਉਹ ਕਹਿੰਦੀ ਨਹੀਂ, ਇੱਕ ਇਨਸੀਡੈਂਟ ਬਹੁਤ ਹੈ ਕਿ ਬੇਗਾਨੇ ਲੋਕਾਂ ਨਾਲ ਵਰਤਾਵ ਕਿਵੇਂ ਕਰਦਾ।
ਵਾਹ ਜੀ।
ਅੱਜ ਉਹਨਾਂ ਨਾਲ ਕਰਦਾ, ਕੱਲ੍ਹ ਨੂੰ ਮੇਰੇ ਨਾਲ ਕਰੂਗਾ। ਪਰ ਬਹੁਤੀਆਂ ਕੁੜੀਆਂ ਇੰਨੀ ਦੂਰ ਤੱਕ ਸੋਚਦੀਆਂ ਨਹੀਂ।
ਬਿਲਕੁਲ, ਬਿਲਕੁਲ। ਇਹ ਤਾਂ ਹੈ।
ਇਹ ਬੜੀ ਇੰਟੈਲੀਜੈਂਟ ਗੱਲ ਹੈ। ਇਹ ਮੈਂ ਤੁਹਾਨੂੰ ਸੁਣਾਈ ਵੀ ਤਾਂ ਹੀ ਹੈ ਕਿ ਤੁਸੀਂ ਜਦੋਂ ਡੇਟ ਕਰਨ ਜਾਂਦੇ ਨੇ ਮੁੰਡੇ ਕੁੜੀਆਂ, ਘੱਟੋ ਘੱਟ ਉਸਦੇ ਬਿਹੇਵ ਦਾ, ਹੋਰਨਾਂ ਨਾਲ ਗੱਲਬਾਤ ਜਿਹੜੀ ਹੁੰਦੀ ਹੈ, ਉਹਦੇ ਤੋਂ ਪਤਾ ਤਾਂ ਕਰਨ ਕਿ ਇਹ ਹੈ ਕਿੰਨੇ ਕੁ ਪਾਣੀ 'ਚ।
ਨਹੀਂ ਬਹੁਤ ਹੂੰ। ਹੂੰ, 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 ਹੂੰ। ਹਾਂਜੀ। ਹੂੰ। ਹੂੰ।
ਦੂਜੇ ਦੇ ਹਾਣ ਦੇ ਹੋ ਕੇ ਨਹੀਂ ਕਰਦੇ।
ਬਿਲਕੁਲ, ਬਿਲਕੁਲ।
ਕਹਿੰਦੇ ਨੇ ਚਾਰ ਪਿਲਰਸ ਹੁੰਦੇ ਨੇ ਵਿਆਹ ਦੇ: ਕੇਅਰਿੰਗ, ਸ਼ੇਅਰਿੰਗ, ਬੇਅਰਿੰਗ, ਹੇਅਰਿੰਗ।
ਬਿਲਕੁਲ। ਹੂੰ। ਜੀ। ਠੀਕ।
ਇੱਕ ਪਿਲਰ ਵੀ ਗਿਰ ਜੇ ਤਾਂ ਛੱਤ ਗਿਰ ਜਾਂਦੀ ਹੈ।
ਛੱਤ ਗਿਰ ਜਾਂਦੀ ਹੈ।
ਹਾਂ, ਇਹ ਜ਼ਰੂਰੀ ਨੇ।
ਠੀਕ ਹੈ ਮੈਡਮ, ਨਮਸਤੇ ਜੀ।
ਹਾਂ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਕੀ ਹਾਲ ਹੈ?
ਵਧੀਆ ਮੈਡਮ, ਸਿਹਤਾਂ ਠੀਕ ਨੇ ਜੀ?
ਅ, ਹਾਂਜੀ ਹਾਂਜੀ।
ਚਲੋ ਤੇ ਮੈਡਮ, ਤੁਹਾਡਾ ਜਿਹੜਾ ਪੋਡਕਾਸਟ ਆਪਾਂ ਕੀਤਾ ਸੀ ਯੂਨੀ ਉੱਥੇ ਆਪਣੇ ਪੰਜਾਬੀ ਯੂਨੀਵਰਸਿਟੀ ਦੇ ਵਿੱਚ, ਮਤਲਬ ਲੋਕਾਂ ਨੇ ਬਹੁਤ ਹੰਗਾਰਾ ਦਿੱਤਾ ਜੀ ਉਸ ਚੀਜ਼ ਨੂੰ।
ਹਾਂ, ਚਲੋ thank you.
ਹਾਂਜੀ, ਤੇ ਉਹ ਕਹਿੰਦੇ ਮਤਲਬ ਜਦੋਂ ਵੀ
ਹਾਂ, ਅਸਲ 'ਚ ਯੂਨੀਵਰਸਿਟੀ ਯੂਨੀਵਰਸਿਟੀ ਵਾਲਾ ਹੋਇਆ ਹੀ ਬਹੁਤ ਵਧੀਆ ਸੀ।
ਹਾਂਜੀ, ਤੁਹਾਡੇ ਸਵਾਲ ਜਵਾਬ ਜਿਹੜੀਆਂ ਲੜਕੀਆਂ ਨੇ ਕਰਿਆ, ਤੁਸੀਂ ਨੇ ਮਤਲਬ ਦਿੱਤੇ ਜਵਾਬ, ਉਹ ਮਤਲਬ ਬਾ ਕਮਾਲ ਤੇ ਤੁਹਾਨੂੰ ਪਤਾ ਹੀ ਲੱਗ ਗਿਆ ਹੁਣ, ਦੱਸਣ ਦੀ ਜ਼ਰੂਰਤ ਨਹੀਂ ਹੈ ਇੰਨਾ।
ਹਾਂ, ਨਹੀਂ, ਬਹੁਤ ਵਧੀਆ ਸੀ।
ਹਾਂਜੀ, ਹਾਂਜੀ, ਹਾਂਜੀ।
ਬੱਚਿਆਂ ਨੇ ਬਹੁਤ ਅੱਛਾ ਪਾਰਟੀਸਪੇਟ ਕੀਤਾ ਸੀ।
ਬਿਲਕੁਲ ਜੀ, ਬਿਲਕੁਲ। ਉਹ ਮਤਲਬ ਲੋਕਾਂ ਦੀ ਚੁਆਇਸ ਵੀ ਇਹੀ ਸੀ ਵੀ ਇਦਾਂ ਦਾ ਹੋਣਾ ਚਾਹੀਦਾ।
ਹਾਂ, ਬਿਲਕੁਲ ਹੋਣਾ। ਵੈਸੇ ਤਾਂ ਮਹੀਨੇ ਬਾਅਦ ਹੀ ਕਿਸੇ ਨਾ ਕਿਸੇ ਟੀਚਰ ਨਾਲ ਉੱਥੇ ਇਸ ਤਰ੍ਹਾਂ ਦਾ ਸੰਵਾਦ ਹੋਣਾ ਚਾਹੀਦਾ।
ਹਾਂਜੀ ਹਾਂ, ਪਰ ਮੈਡਮ ਗੱਲ ਇਹ ਹੁੰਦੀ ਹੈ ਵੀ ਐਕਸਪੀਰੀਅੰਸ ਵੀ ਉਹ ਚੀਜ਼ ਦੇ ਵਿੱਚ ਕਾਊਂਟ ਕਰਦਾ, ਬਾਕੀ ਅ, ਜਿਹੜੀ ਦਿਲੋਂ ਆਵਾਜ਼ ਹੁੰਦੀ ਆ, ਦਿਲੋਂ ਐਕਸਪੀਰੀਅੰਸ ਹੁੰਦਾ, ਉਹ ਚੀਜ਼ ਅੱਡ ਹੀ ਹੁੰਦੀ ਹੈ ਜੀ।
ਹਾਂ, ਇਹ ਤਾਂ ਹੈ ਖੈਰ, ਬੱਚੇ ਪਿਆਰ ਵੀ ਬਹੁਤ ਕਰਦੇ ਨੇ।
ਹਾਂਜੀ, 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 ਹਾਂਜੀ।
ਹਾਂ ਹਾਂ।
ਤੇ ਮੈਡਮ ਤੁਸੀਂ ਪਹਿਲਾਂ ਤਾਂ ਇਹ ਦੱਸੋ, ਤੁਸੀਂ ਕੈਨੇਡਾ ਦੇ ਵਿੱਚ ਕਿਹੜੀ ਸਿਟੀ ਜਾਂ ਆਪਾਂ ਕੰਟਰੀ ਉਹਦੀ ਗੱਲ ਕਰੀਏ ਸਟੇਟ ਦੀ, ਕਿੱਥੇ ਰਹਿ ਰਹੇ ਹੋ?
ਮੈਂ ਕੈਲਗਰੀ ਰਹਿੰਦੀ ਹਾਂ, ਸਾਰੇ ਪਾਸੇ ਬਰਫ਼ਾਂ ਪਈਆਂ ਹੋਈਆਂ ਨੇ, ਠੰਡ ਦਾ ਮੌਸਮ ਹੈ, ਕ੍ਰਿਸਮਸ ਹੋ ਕੇ ਹਟਿਆ, ਇਸ ਵਾਰੀ ਬਰਫ਼ ਘੱਟ ਪਈ ਹੈ ਵੈਸੇ, ਪਰ ਪੂਰਾ ਠੰਡਾ ਮੌਸਮ ਹੈ।
ਜੀ। ਅੱਛਾ ਜੀ। ਠੀਕ ਆ। ਠੀਕ ਆ ਠੀਕ ਹੈ ਜੀ, ਠੀਕ ਆ। ਜੇ ਮੈਡਮ ਆਪਾਂ ਇੱਥੇ ਦੇਖੀਏ, ਜਿਵੇਂ ਹੁਣ ਬੱਚਿਆਂ ਦੀ ਜਾਂ ਕੁੜੀਆਂ ਦੀ ਜਾਂ ਮੁੰਡਿਆਂ ਦੀ ਜਿਹੜੀ ਵਿਦੇਸ਼ ਵਿੱਚ ਆਉਣ ਦੀ ਰਫ਼ਤਾਰ ਆ, ਉਹ ਬਹੁਤ ਵੱਧ ਰਹੀ ਆ।
ਅ, ਇੱਥੇ ਤਾਂ ਘੱਟ ਗਈ ਹੈ ਵੈਸੇ। ਮੈਨੂੰ ਤਾਂ ਐਂ ਲੱਗਦਾ ਮੈਨੂੰ ਤਾਂ ਐਂ ਲੱਗਦਾ ਜਿਵੇਂ ਕੈਨੇਡਾ ਨੇ ਦਰਵਾਜ਼ੇ ਬੰਦ ਕਰਤੇ ਨੇ ਤਾਂ ਘੱਟ ਗਈ ਹੈ।
ਅੱਛਾ ਜੀ।
ਤੇ ਉਸ ਦਿਨ ਆਪਾਂ ਜਦੋਂ ਯੂਨੀਵਰਸਿਟੀ 'ਚ ਗੱਲ ਕਰਦੇ ਸੀ, ਕਿਸੇ ਵੀ ਬੱਚੇ ਨੇ ਕੈਨੇਡਾ ਬਾਰੇ ਕੋਈ ਸਵਾਲ ਨਹੀਂ ਕੀਤਾ।
ਹਾਂਜੀ। ਉਹ ਤਾਂ ਮੈਂ ਤੁਹਾਡੀ ਗੱਲ ਨਾਲ ਐਗਰੀ ਹਾਂ, ਪਰ ਜਦੋਂ ਅਸੀਂ ਦਿੱਲੀ ਕੰਨੀ ਜਾਂਦੇ ਹਾਂ ਉਦੋਂ ਗੱਡੀਆਂ ਐਂ ਭਰੀਆਂ ਜਾ ਰਹੀਆਂ ਹੁੰਦੀਆਂ ਨੇ ਜਿਵੇਂ ਅਸੀਂ ਕੋਈ ਸੀਜ਼ਨ ਦੀ ਗੱਲ ਕਰੀਏ।
ਹਾਂ, ਉੱਥੇ ਤਾਂ ਅੱਸੀ ਪਰਸੈਂਟ ਪੰਜਾਬੀ ਹੁੰਦੇ ਨੇ।
ਹਾਂਜੀ ਹਾਂ, ਉੱਥੇ ਮੇਰਾ ਸਵਾਲ ਇਹ ਹੈ ਵੀ ਜੇਕਰ ਲੜਕੀਆਂ ਵਿਦੇਸ਼ਾਂ ਵੱਲ ਰੁਖ ਕਰ ਰਹੀਆਂ ਨੇ ਤਾਂ ਲੜਕੀਆਂ ਜਾਂ ਉਹਨਾਂ ਦੇ ਮਾਂ ਪਿਓ ਨੂੰ ਕਿਹੜੀਆਂ ਗੱਲਾਂ ਦਾ ਖਾਸ ਧਿਆਨ ਰੱਖਣ ਦੀ ਜ਼ਰੂਰਤ ਆ?
ਹਾਂ। ਹੂੰ ਹੂੰ। ਦੇਖੋ ਜੀ, ਪਹਿਲੀ ਗੱਲ ਤਾਂ ਵੈਸੇ ਤਾਂ ਆਪਣੇ ਘਰਾਂ ਦੇ ਵਿੱਚ ਲੜਕੀਆਂ ਨੂੰ ਘਰ ਦਾ ਕੰਮ ਲਾਇਆ ਜਾਂਦਾ।
ਜੀ।
ਵੈਸੇ ਮੈਂ ਤਾਂ ਇਹ ਕਹਿਣਾ ਚਾਹੂੰਗੀ ਲੜਕਿਆਂ ਨੂੰ ਵੀ ਲਾਉਣਾ ਚਾਹੀਦਾ ਜੇ ਇੱਧਰ ਭੇਜਣਾ ਤਾਂ।
ਬਿਲਕੁਲ ਬਿਲਕੁਲ ਬਿਲਕੁਲ।
ਦੂਜੀ ਗੱਲ, ਇੱਕ ਆਮ ਤੌਰ ਤੇ ਪੰਜਾਬੀ ਕਲਚਰ ਦੇ ਵਿੱਚ ਇੱਕ ਗੱਲ ਕਰ ਲਈ ਜਾਂਦੀ ਹੈ ਕਿ ਤੇਰਾ ਉੱਥੇ ਮਾਸੜ ਬੈਠਾ, ਤੇਰੀ ਭੂਆ ਬੈਠੀ ਹੈ, ਤੇਰਾ ਚਾਚਾ ਬੈਠਾ, ਤੁਸੀਂ ਰਿਸ਼ਤੇਦਾਰੀਆਂ 'ਚ ਬੱਚਿਆਂ ਨੂੰ ਭੇਜ ਦਿੰਦੇ ਹੋ, ਖਾਸ ਕਰਕੇ ਲੜਕੀਆਂ।
ਹਾਂਜੀ ਹਾਂਜੀ। ਹਾਂ। ਬਿਲਕੁਲ ਜੀ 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 ਜੀ।
ਤੇ ਉਹ ਬਹੁਤ ਗਲਤ ਰੁਝਾਨ ਹੈ।
ਅੱਛਾ ਜੀ।
ਆਮ ਤੌਰ ਤੇ ਉੱਥੇ ਰਿਸ਼ਤੇ ਵਿਗੜਦੇ ਵੀ ਨੇ, ਉੱਥੇ ਉੱਥੇ ਮਰਦ ਦੀ ਅੱਖ ਮੈਲੀ ਹੁੰਦੀ ਹੈ ਤਾਂ ਰਿਸ਼ਤਿਆਂ ਨੂੰ ਦੇ ਵਿੱਚ ਗੰਧਲਾਪਣ ਆਉਂਦਾ।
ਹਾਂਜੀ ਹਾਂਜੀ ਹਾਂਜੀ। ਹੂੰ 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 ਹੂੰ।
ਜਾਂ ਕਿਉਂਕਿ ਇੱਥੋਂ ਦੀ ਲਾਈਫ ਸਟਾਈਲ ਡਿਫਰੈਂਟ ਆ ਉੱਥੇ ਨਾਲੋਂ। ਉੱਥੇ ਤਾਂ ਜੇ ਮਤਲਬ ਘਰ 'ਚ ਮਰਦ ਇਕੱਲਾ ਤਾਂ ਲੜਕੀ ਗੁਆਂਢੀਆਂ ਦੇ ਘਰ ਚਲੀ ਜਾਊਗੀ, ਕਿਸੇ ਹੋਰ ਕੋਲ ਚਲੀ ਜਾਊਗੀ, ਉਹ ਇੱਥੇ ਨਹੀਂ ਹੈ।
ਬਿਲਕੁਲ। ਹੂੰ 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 ਹੂੰ। ਜੀ ਜੀ।
ਇੱਥੇ ਇਕੱਲਤਾ ਹੋਣ ਕਰਕੇ ਉਸਦਾ ਅ, ਦੁਰਉਪਯੋਗ ਕੀਤਾ ਜਾਂਦਾ ਇਸ ਤਰ੍ਹਾਂ ਦੇ ਮੌਕੇ ਦਾ।
ਜੀ ਜੀ।
ਇਸ ਕਰਕੇ ਲੜਕੀਆਂ ਨੂੰ ਉਹ ਰਿਸ਼ਤੇਦਾਰੀ ਦੇ ਵਿੱਚ, ਲਿਹਾਜ਼ ਦੇ ਵਿੱਚ ਜਾਂ ਚਾਰ ਪੈਸੇ ਬਚਾਉਣ ਦੇ ਵਾਸਤੇ ਇਸ ਤਰ੍ਹਾਂ ਦਾ ਲਾਹਾ ਲੈਣ ਦੀ ਕੋਸ਼ਿਸ਼ ਨਹੀਂ ਕਰਨੀ ਚਾਹੀਦੀ।
ਠੀਕ ਹੈ ਮੈਡਮ, ਠੀਕ ਠੀਕ ਆ। ਤੇ ਕੁਛ ਬੱਚੇ ਮੈਡਮ ਦੇਖੋ ਦੇਖ ਆ ਰਹੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਹੂੰ।
ਮੰਨ ਲਓ ਜੇ ਸਪੋਜ਼ ਕਰੋ ਸਾਡਾ ਹੀ ਗੁਆਂਢੀ ਚੱਲ ਗਿਆ, ਜਾਂ ਕੱਲ ਨੂੰ ਮੈਂ ਕਹਾਂ ਵੀ ਯਾਰ ਉਹ ਵਗ ਗਿਆ ਮੇਰੇ ਦੋਸਤ ਮਿੱਤਰ, ਮੈਂ ਵੀ ਜਾਵਾਂ। ਕੁਛ ਲੜਕੀਆਂ ਏਦਾਂ ਵੀ ਕਰ ਰਹੀਆਂ ਨੇ।
ਹੂੰ ਹੂੰ। ਉਹ ਗਲਤ ਹੈ, ਬਹੁਤ ਗਲਤ ਹੈ, ਕਿਉਂਕਿ ਹੁਣ ਇੱਥੇ ਕੈਨੇਡਾ ਦੀ ਧਰਤੀ ਨਹੀਂ ਚੱਲਦੀ।
ਠੀਕ ਆ।
ਇੱਥੇ ਓਨੀਆਂ ਜੌਬਸ ਨਹੀਂ ਹੋਣਗੀਆਂ ਜਿੰਨੇ ਬੱਚੇ ਆ ਗਏ।
ਜੀ।
ਤੇ ਇਕੱਲੇ ਪੰਜਾਬੀ ਨਹੀਂ ਆਏ, ਯੂਕਰੇਨੀਅਨ ਆ ਗਏ, ਹੋਰ ਕੰਟਰੀਜ਼ ਤੋਂ ਆ ਗਏ। ਉਹਨਾਂ ਨੇ ਆ ਕੇ ਇੰਨੀ ਭੀੜ ਪਾਤੀ ਕਿ ਤੁਸੀਂ ਦੇਖੋ ਨਾ, ਜੇ ਬਾਹਰ ਬਰਫ਼ ਪਈ ਹੋਈ ਹੈ ਤਾਂ ਛੱਤ ਤਾਂ ਚਾਹੀਦੀ ਹੈ, ਦਰਖਤ ਥੱਲੇ ਤਾਂ ਪੈ ਨਹੀਂ ਸਕਦੇ, ਉਹ ਤਾਂ ਮਰ ਜਾਣਗੇ ਸਵੇਰ ਨੂੰ।
ਜੀ ਜੀ ਜੀ। ਹਾਂਜੀ ਹਾਂ। ਹਾਂਜੀ। ਬਿਲਕੁਲ।
ਇਸ ਕਰਕੇ ਇਹ ਜਿਹੜੀਆਂ ਨੀਡਸ ਨੇ ਨਾ ਇਹਨਾਂ ਕੰਟਰੀ ਦੇ ਵਿੱਚ, ਉਹ ਡਿਫਰੈਂਟ ਨੇ।
ਹਾਂ ਹਾਂ।
ਇਸ ਕਰਕੇ ਮੈਂ ਨਹੀਂ ਕਹਿੰਦੀ ਕਿ ਹੁਣ ਹਾਲ ਦੀ ਘੜੀ ਅ, ਕੈਨੇਡਾ ਦਾ ਹਾਲ ਇੰਨਾ ਮਾੜਾ ਹੈ ਕਿ ਨਹੀਂ ਨਾ ਹੀ ਆਉਣ ਤਾਂ ਚੰਗਾ ਹੈ, ਕਿਉਂਕਿ ਇੱਥੇ ਰੁਲ ਜਾਂਦੇ ਨੇ।
ਜੀ। ਹਾਂਜੀ ਹਾਂਜੀ। ਠੀਕ ਹੈ ਜੀ, ਠੀਕ ਹੈ। ਇੱਕ ਮੈਡਮ ਕੁਛ ਬੱਚੇ ਜਿਵੇਂ ਆਪਾਂ ਕਹਿੰਦੇ ਹਾਂ ਵੀ ਹਾਂ ਮੈਂ ਉੱਥੇ ਆ ਕੇ ਇਹ ਕੋਰਸ ਕਰਨਾ, ਜਾਂ ਉਹਨਾਂ ਨੂੰ ਜਿਵੇਂ ਖਾਸ ਕਰਕੇ ਲੈਂਗੁਏਜ ਦੀ ਬੜੀ ਦਿੱਕਤ ਆਉਂਦੀ ਆ, ਕਿਉਂਕਿ ਸਾਡਾ ਜਿਹੜਾ ਗਰਾਊਂਡ ਲੈਵਲ ਆ ਉਹ ਇੰਨਾ ਕਲੀਅਰ ਨਹੀਂ ਹੁੰਦਾ ਜਿੰਨੀ ਸਾਡੀ ਜੰਪ ਹੁੰਦੀ ਹੈ ਜਾਂ ਅਸੀਂ ਦੇਖੋ ਦੇਖੀ ਸਟੈਪ ਚੱਕ ਲਾਂਗੇ।
ਹੂੰ। ਹੂੰ ਹੂੰ ਹੂੰ। ਹੂੰ ਹੂੰ ਹੂੰ।
ਲੈਂਗੁਏਜ ਦਾ ਕਿੰਨਾ ਕੁ ਪ੍ਰਭਾਵ ਪੈਂਦਾ ਜੀ?
ਲੈਂਗੁਏਜ ਦਾ ਤਾਂ ਪ੍ਰਭਾਵ ਇਹ ਹੈ ਕਿ ਆਈਲੈਟਸ ਦਾ ਕਰਕੇ ਹੀ ਆਉਂਦੇ ਨੇ ਬੱਚੇ, ਹੈ ਨਾ, ਉਨੀ ਕੁ ਇੰਗਲਿਸ਼ ਆਉਂਦੀ ਹੁੰਦੀ ਹੈ।
ਹਾਂਜੀ। ਜੀ।
ਪਰ ਅ, ਰੋਜ਼ ਦੇ ਜ਼ਿੰਦਗੀ ਦੇ ਵਿੱਚ ਓਨਾ ਕੌਨਫੀਡੈਂਸ ਨਹੀਂ ਹੁੰਦਾ ਆਪਣੇ ਬੱਚਿਆਂ ਕੋਲ ਇੰਗਲਿਸ਼ ਬੋਲਣ ਵਾਲਾ।
ਜੀ।
ਤੇ ਇੱਕ ਹੋਰ ਗੱਲ ਹੈ ਕਿ ਇੱਥੋਂ ਦਾ ਐਕਸੈਂਟ ਡਿਫਰੈਂਟ ਹੈ। ਉਹ ਤਾਂ ਸਾਨੂੰ ਨਹੀਂ ਸਮਝ ਆਉਂਦਾ ਕਈ ਵਾਰੀ ਜਦੋਂ ਆਪਸ 'ਚ ਗੱਲਾਂ ਕਰਦੇ ਨੇ, ਸਾਡੇ ਬੱਚੇ ਗੱਲਾਂ ਕਰਦੇ ਸਾਨੂੰ ਤਾਂ ਨਹੀਂ ਸਮਝ ਆਉਂਦਾ।
ਜੀ। ਠੀਕ। ਹਾਂ ਹਾਂ।
ਐਕਸੈਂਟ ਡਿਫਰੈਂਟ ਹੈ ਆਪਣੀ ਜਿਹੜੀ ਹੈ ਨਾ ਇੰਗਲਿਸ਼, ਉਹ ਪੰਜਾਬੀ ਵਰਗੀ ਹੈ। ਆਪਾਂ ਉਹਦੇ ਤੇ ਜ਼ੋਰ ਪਾ ਕੇ ਡਿਫਰੈਂਟ ਤਰੀਕੇ ਨਾਲ ਬੋਲਦੇ ਹਾਂ।
ਬਿਲਕੁਲ ਬਿਲਕੁਲ।
ਉਸ ਕਰਕੇ ਉਹਨਾਂ ਨੂੰ ਬਹੁਤ ਦਿੱਕਤ ਪੇਸ਼ ਆਉਂਦੀ ਹੈ।
ਹਾਂ ਹਾਂ ਜੀ ਜੀ।
ਕੋਰਸ ਕਰਨ ਦੀ ਨਹੀਂ ਆਉਂਦੀ, ਬੋਲਣ ਦੀ ਆਉਂਦੀ ਹੈ ਜ਼ਿਆਦਾ।
ਠੀਕ ਹੈ ਮੈਡਮ। ਹਾਂ ਹਾਂ। ਠੀਕ ਹੈ ਜੀ, ਠੀਕ ਠੀਕ। ਇੱਥੇ ਇੱਕ ਮੈਡਮ ਗੱਲ ਇੱਕ ਹੋਰ ਆ ਵੀ ਜਿਹੜੇ ਕਹਿੰਦੇ ਖਾਸ ਜ਼ਿਆਦਾਤਰ ਬੱਚੇ ਜਿਹੜੇ ਰਹਿ ਰਹੇ ਨੇ, ਉਹ ਜਿਵੇਂ ਬੇਸਮੈਂਟ ਹੋ ਗਈ ਜਾਂ ਗੱਲ ਕਰੀਏ ਵੀ ਪ੍ਰਾਇਓਰਟੀ ਦਿੰਦੇ ਨੇ।
ਹੂੰ। ਹੂੰ। ਅ, ਗੱਲ ਸੁਣੋ, ਜਿਵੇਂ ਆਪਾਂ ਭਈਏ ਦੇਖ ਲੈਂਦੇ ਹਾਂ ਇੱਥੇ, ਇੱਕ ਘਰ ਦੇ ਵਿੱਚ, ਇੱਕ ਕਮਰੇ ਦੇ ਵਿੱਚ ਪੰਜ, ਸੱਤ, ਦਸ ਬੱਚੇ ਜਿਹੜੇ ਨੇ ਉਹ ਦ- ਅ, ਰਹਿਣ ਲੱਗ ਜਾਂਦੇ, ਜਿਹੜਾ ਕਿ ਇਲੀਗਲ ਹੈ।
ਹਾਂਜੀ। ਹਾਂਜੀ। ਠੀਕ ਹੈ ਜੀ।
ਫਰਜ਼ ਕਰੋ ਇੱਕ ਬੇਸਮੈਂਟ ਦਾ ਕਿਰਾਇਆ ਇੱਕ ਹਜ਼ਾਰ ਹੈ।
ਜੀ ਜੀ ਜੀ।
ਜੇ ਤਿੰਨ ਮੁੰਡੇ ਰਹਿਣਗੇ ਤਾਂ ਤਿੰਨ ਤਿੰਨ ਸੌ ਦੇਣਗੇ।
ਹਾਂਜੀ ਹਾਂ, ਡਿਵਾਈਡ ਹੋ ਗਿਆ ਜੀ।
ਡਿਵਾਈਡ ਹੋ ਗਿਆ। ਇਸ ਕਰਕੇ ਉਹ ਕਾਫੀ ਜਣੇ ਰਹਿ ਲੈਂਦੇ ਨੇ, ਕਾਫੀ ਜਣੇ ਰਹਿਣ ਨਾਲ ਉਹਨਾਂ ਦਾ ਡਿਵਾਈਡ ਹੋ ਜਾਂਦਾ ਤੇ ਕਿਰਾਇਆ ਘੱਟ ਜਾਂਦਾ।
ਹਾਂਜੀ। ਠੀਕ।
ਇਸ ਕਰਕੇ ਪ੍ਰੈਫਰ ਕਰਦੇ ਨੇ ਸਸਤਾ ਕਮਰਾ, ਬਹੁਤੇ ਲੋਕ ਇਸ ਤਰ੍ਹਾਂ ਯੂਜ਼ ਕਰਨ, ਤਾਂ ਰਹਿੰਦੇ ਨੇ।
ਜੀ। ਠੀਕ ਠੀਕ।
ਜ਼ਰੂਰਤ ਹੈ ਉਹਨਾਂ ਦੀ, ਉਹ ਵਿਚਾਰੇ ਕਰਨ ਕੀ।
ਠੀਕ ਹੈ। ਜੀ। ਤੇ ਇੱਕ ਮੈਡਮ ਆਪਣੇ ਪੰਜਾਬ ਦੇ ਵਿੱਚ ਜਿਵੇਂ ਤੁਸੀਂ ਹੁਣ ਥੋੜ੍ਹੇ ਟਾਈਮ ਪਹਿਲਾਂ ਗਏ ਹੋ, ਅ, ਤੁਹਾਨੂੰ ਵੀ ਸੁਣਨ ਦਾ ਇਹ ਮੌਕਾ ਮਿਲਿਆ ਹੋਊਗਾ ਵੀ ਉੱਥੇ ਕੰਮ ਨਹੀਂ ਹੈਗਾ, ਜਾਂ ਇਸ ਤੋਂ ਪਹਿਲਾਂ ਦੀ ਗੱਲ ਕਰੀਏ, ਸਾਲ ਤੋਂ ਪਹਿਲਾਂ ਵੀ ਇਹੀ ਚੀਜ਼ ਚੱਲਦੀ ਆ ਰਹੀ ਹੈ, ਜੇ ਆਪਾਂ ਹੁਣ ਦੀ ਗੱਲ ਕਰੀਏ ਹੁਣ ਵੀ ਇਹੀ ਚੀਜ਼ ਰੂਟੀਨ ਚ ਆ ਰਹੀ ਹੈ ਵੀ ਕੰਮ ਨਹੀਂ, ਇਹ ਸੱਚੀ ਹੈ ਜਾਂ ਵਾਕਈ ਹੀ ਮਤਲਬ ਹੈ ਇਹ ਚੀਜ਼?
ਹੂੰ। ਹੂੰ ਹੂੰ। ਹੂੰ। ਹੂੰ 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 ਹੂੰ। ਹੂੰ। ਨਹੀਂ ਜੀ ਨਹੀਂ, ਸੱਚੀ ਹੈ ਨੀਗਾ, ਸੱਚੀ ਕੰਮ ਪਹਿਲਾਂ ਨਾਲੋਂ ਤਾਂ ਬਹੁਤ ਘੱਟ ਹੈ। ਅ, ਫਰਜ਼ ਕਰੋ ਮੇਰੇ ਕੋਲੇ ਕੋਈ ਕੰਪਨੀ ਹੈ, ਮੇਰੇ ਕਿਸੇ ਰਿਸ਼ਤੇਦਾਰ ਨੇ ਆਉਣਾ, ਮੈਂ ਤਾਂ ਉਸ ਬੱਚੇ ਨੂੰ ਕਹੂੰਗੀ ਵੀ ਚੱਲ ਤੂੰ ਹੋਰ ਨਹੀਂ ਤਾਂ ਫਰਸ਼ ਸਾਫ਼ ਕਰਨ ਲੱਗ ਜਾ, ਹੋਰ ਨਹੀਂ ਤਾਂ ਭਾਂਡੇ ਸਾਫ਼ ਕਰਨ ਲੱਗ ਜਾ, ਹੋਟਲ 'ਚ ਕੰਮ ਕਰ ਲੈ।
ਜੀ। ਹਾਂਜੀ। ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਪਰ ਆਪਣੇ ਬੱਚੇ ਇਸ ਤਰ੍ਹਾਂ ਦੇ ਕੰਮਾਂ ਦੇ ਆਦੀ ਨਹੀਂ ਹੁੰਦੇ।
ਹਾਂਜੀ। ਠੀਕ ਆ।
ਕਿਸੇ ਤਰ੍ਹਾਂ ਦੇ ਵੀ ਨਹੀਂ ਆਦੀ ਹੁੰਦੇ। ਉੱਥੇ ਤੇ ਇੱਥੇ ਦੀ ਵਰਕ ਕਲਚਰ 'ਚ ਬਹੁਤ ਫਰਕ ਹੈ।
ਹਾਂ ਬਿਲਕੁਲ। ਜੀ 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 ਜੀ। ਤੇ ਇੱਕ ਮੈਡਮ ਅਗਲੀ ਗੱਲ ਮੇਰਾ ਹੋਰ ਸੀ ਸਵਾਲ, ਇਹ ਵੀ ਤੁਸੀਂ ਮੈਨੂੰ ਬਹੁਤ ਵਧੀਆ ਜਾਣਕਾਰੀ ਦਿੱਤੀ ਹੈ ਵੀ ਜੇ ਅਸੀਂ ਅੱਜ ਕੱਲ੍ਹ ਜਿਹੜਾ ਸਾਡਾ ਵਿਆਹਾਂ ਦਾ ਟ੍ਰੈਂਡ ਹੋ ਰਿਹਾ, ਉਹ ਜ਼ਿਆਦਾਤਰ ਜਿਹੜੀ ਸਾਡੀ ਫੇਸਬੁੱਕ ਜਾਂ ਇੰਸਟਾਗ੍ਰਾਮ ਤੇ ਜਦੋਂ ਸਾਡੀ ਯਾਰੀ ਦੋਸਤੀ ਹੋ ਜਾਂਦੀ ਹੈ ਜਾਂ ਸਾਨੂੰ ਲਵ ਹੋ ਜਾਂਦਾ ਜਾਂ ਕੁਛ ਵੀ, ਮਤਲਬ ਆਪਾਂ ਇੱਦਾਂ ਦੀ ਗੱਲ ਕਰੀਏ, ਲੋਕ ਫਿਰ ਵਿਆਹ ਦਾ ਸਟੈਪ ਲੈਂਦੇ ਨੇ, ਇਹ ਕਿਸ ਹੱਦ ਤੱਕ ਸਹੀ ਆ?
ਹੂੰ। ਹੂੰ ਹੂੰ। ਹੂੰ। ਹੂੰ ਹੂੰ। ਬਿਲਕੁਲ ਗਲਤ ਹੈ, ਬਿਲਕੁਲ ਹੀ ਗਲਤ ਹੈ। ਕਿਉਂਕਿ ਕੋਈ ਵੀ ਏ ਬੀ ਸੀ ਪਰਸਨ ਜਦੋਂ ਕਿਸੇ ਹੋਰ ਦੇ ਮੂਹਰੇ ਮੂੰਹ ਦਿਖਾਉਂਦਾ, ਆਪਣੀ ਪ੍ਰਾਪਰਟੀ ਦਿਖਾਉਂਦਾ, ਆਪਣੀਆਂ ਡਿਗਰੀਆਂ ਦਿਖਾਉਂਦਾ, ਆਪਣੀਆਂ ਕੋਈ ਵੀ ਚੀਜ਼ਾਂ ਦਿਖਾਉਂਦਾ, ਉਹ ਫੇਕ ਹੁੰਦੀਆਂ ਨੇ।
ਹਾਂਜੀ। ਹਾਂਜੀ।
ਜੀ, ਜੀ।
ਮੋਸਟਲੀ ਫੇਕ ਹੁੰਦੀਆਂ ਨੇ।
ਠੀਕ ਮੈਮ।
ਫਰਜ਼ ਕਰੋ ਕਿਸੇ ਨੇ ਕਰਾਉਣਾ ਹੀ ਕਰਾਉਣਾ, ਬਾ- ਬੇਲਣੇ 'ਚ ਬਾਂਹ ਦਿੱਤੀ ਹੈ ਵੀ ਇਹ ਤਾਂ ਕਰਾਉਣਾ ਹੀ ਕਰਾਉਣਾ, ਤਾਂ ਪੰਜਾਬ ਦਾ ਪੰਜਾਬੀਆਂ ਦੇ ਨਾਲ ਇੰਨਾ ਕੁ ਲਿੰਕ ਤਾਂ ਹੈ ਨਾ ਕਿ ਉਹਦੇ ਬਾਰੇ ਪਤਾ ਕਰਨ, ਗਰਾਊਂਡ ਲੈਵਲ ਤੱਕ ਜਾ ਕੇ ਪਤਾ ਕਰਨ।
ਹੂੰ, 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 ਹੂੰ। ਹਾਂਜੀ, ਬਿਲਕੁਲ। ਬਿਲਕੁਲ।
ਕੱਲਾ ਫੇਸ ਦੇਖ ਕੇ ਫੇਸਬੁੱਕ ਦੇ ਉੱਤੇ ਜਾਂ ਇੰਸਟਾਗ੍ਰਾਮ ਤੇ ਦੇਖ ਕੇ ਇਸੇ ਨਾਲ ਮੈਰਿਜ ਕਰਵਾ ਲੈਣੀ, ਫਿਰ ਤਾਂ ਉਹ ਅਹ, ਮਤਲਬ ਡਿਊਰੇਬਿਲਿਟੀ ਨਹੀਂ ਹੋ ਸਕਦੀ, ਕਿਉਂਕਿ ਡੈਪਥ ਦੇ ਵਿੱਚ ਅੰਦਰਲੀਆਂ ਪਰਤਾਂ ਨਹੀਂ ਪਤਾ ਹੁੰਦੀਆਂ, ਜਿਹੜੀਆਂ ਕਿ ਮਾਂ-ਬਾਪ ਨੂੰ ਜਾਂਚਣੀਆਂ ਚਾਹੀਦੀਆਂ ਨੇ, ਦੇਖਣੀਆਂ ਚਾਹੀਦੀਆਂ ਨੇ।
ਹੂੰ, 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 ਹੂੰ। ਹੂੰ, ਹੂੰ। ਬਿਲਕੁਲ।
ਇਹ ਤਾਂ ਅਹ, ਲਾਹਾ ਇੱਕ ਲੈਣ ਵਾਸਤੇ, ਇੱਕ ਫॉर the time being, ਇਹ ਵਿਆਹ ਵਾਲੀ ਗੱਲ ਤਾਂ ਮੈਨੂੰ ਤਾਂ ਨਹੀਂ ਲੱਗਦੀ ਹੈਗੀ, ਠੀਕ ਨਹੀਂ ਲੱਗਦੀ।
ਹੂੰ, ਹੂੰ, ਹੂੰ। ਜੀ, ਜੀ, ਜੀ। ਜੀ ਮੈਡਮ, ਤੇ ਮੈਡਮ ਜੀ ਅਗਲੀ ਗੱਲ ਕਰੀਏ ਆਪਾਂ, ਅੱਜ ਕੱਲ੍ਹ ਲੋਕ ਇਹ ਕਹਿ ਰਹੇ ਨੇ ਵੀ ਸਾਨੂੰ love marriage ਕਰਾਉਣੀ ਚਾਹੀਦੀ ਹੈ ਜਾਂ arrange marriage, ਤੁਸੀਂ ਕਿਸ ਚੀਜ਼ ਨੂੰ ਪ੍ਰੈਫਰ ਕਰਦੇ ਹੋ?
ਹੂੰ।
ਜਿਵੇਂ ਤੁਹਾਡਾ ਐਕਸਪੀਰੀਅੰਸ ਲੈਕਚਰਰ ਦਾ ਵੀ ਹੋਊਗਾ, ਮਤਲਬ ਬਹੁਤ ਇੰਨਾ ਐਕਸਪੀਰੀਅੰਸ ਹੋ ਗਿਆ, ਜੇ ਅਸੀਂ ਗਿਣਤੀ ਕਰੀਏ ਤਾਂ ਉਹ ਅਸੀਂ ਥੱਕ ਜਾਂਗੇ। ਤੁਹਾਡੇ ਐਕਸਪੀਰੀਅੰਸ ਅਕੋਰਡਿੰਗ ਅਸੀਂ ਕਿਸ ਚੀਜ਼ ਨੂੰ ਪਹਿਲ ਦੇਈਏ?
ਅ, ਦੇਖੋ ਜੀ, ਪਹਿਲ ਤਾਂ ਦੇਣੀ ਚਾਹੀਦੀ ਅੰਡਰਸਟੈਂਡਿੰਗ ਨੂੰ। ਉਹ ਕਿਤੇ ਵੀ ਹੋ ਸਕਦੀ ਹੈ, arrange ਮੈਰਿਜ 'ਚ ਵੀ ਹੋ ਸਕਦੀ ਹੈ, love marriage 'ਚ ਵੀ ਹੋ ਸਕਦੀ ਹੈ, ਪਰ ਡਿਪੈਂਡ ਕਰਦਾ ਤੁਹਾਡੀ ਆਪਣੀ ਇੰਟੈਲੀਜੈਂਸ ਏ, ਤੁਸੀਂ ਕਿਸੇ ਬੰਦੇ ਨੂੰ ਕਿੰਨਾ ਕੁ ਜੋਖਦੇ ਹੋ, ਕੀ ਤੋਲਦੇ ਹੋ, ਉਹਦੀ ਅ, ਜਿਹੜੀਆਂ ਗੱਲਾਂ ਬਾਤਾਂ ਨੇ।
ਜੀ। ਹਾਂਜੀ, ਹਾਂ। ਜੀ, ਜੀ। ਬਿਲਕੁਲ। ਜੀ।
ਕਹਿੰਦੇ ਕਮਲਾ ਆਕਾਸ਼ ਤੋਂ ਜਾਣੀਏ, ਗੱਲਾਂ ਤੋਂ ਪਛਾਣੀਏ। ਕੀ ਗੱਲਾਂ ਤੋਂ ਪਤਾ ਲੱਗਦਾ।
ਜੀ, ਜੀ।
ਇੱਕ ਵਾਰੀ ਦੀ ਮੈਂ ਤੁਹਾਨੂੰ ਗੱਲ ਦੱਸਦੀ ਹਾਂ, ਇੱਥੇ ਕੈਨੇਡਾ ਦੇ ਵਿੱਚ ਕੋਈ ਮੈਰਿਜ ਬਿਲਕੁਲ ਸੈੱਟ ਹੋ ਗਈ ਸੀ, ਕ- ਉਹਨਾਂ ਦੇ ਕਾਰਡ ਵੰਡੇ ਗਏ ਸੀ।
ਠੀਕ ਮੈਮ। ਜੀ। ਜੀ।
ਲੜਕਾ ਲੜਕੀ ਨਾ ਕਿਸੇ ਹੋਟਲ ਦੇ ਵਿੱਚ ਚਾਹ ਪੀਣ ਗਏ, ਤੇ ਲੜਕੇ ਨੂੰ ਜਦੋਂ ਚਾਹ ਦਾ ਕੱਪ ਫੜਾਉਣ ਲੱਗਿਆ ਉਹ ਵੇਟਰ, ਤਾਂ ਤੁਬਕਾ ਪਾਣੀ ਦਾ ਉਹਦੀ ਪੈਂਟ ਤੇ ਗਿਰ ਗਿਆ।
ਜੀ। ਜੀ। ਹਾਂਜੀ। ਹਾਂਜੀ। ਜੀ।
ਜਿਹੜਾ ਮੁੰਡਾ ਸੀ ਨਾ, ਉਹ ਥੱਪੜ ਮਾਰਨ ਤੱਕ ਗਿਆ ਵੇਟਰ ਨੂੰ।
ਠੀਕ ਆ।
ਕੁੜੀ ਨੂੰ ਸਮਝ ਆ ਗਈ ਵੀ ਇਹਦਾ ਤਾਂ ਬੜਾ ਲੂਜ਼ ਟੈਂਪਰ ਹੈ, ਇਹ ਕੱਲ੍ਹ ਨੂੰ ਮੇਰੀ ਵਾਰੀ ਵੀ ਆ ਸਕਦੀ ਹੈ, ਅੱਜ ਵੇਟਰ ਦੀ ਵਾਰੀ ਹੈ।
ਹਾਂਜੀ। ਹਾਂ, ਹਾਂ, ਹਾਂ। ਬਿਲਕੁਲ, ਬਿਲਕੁਲ।
ਉਹਨੇ ਜਾ ਕੇ ਆਪਦੀ ਮੰਮੀ ਨੂੰ ਕਿਹਾ, ਜੀ ਮੈਂ ਇੱਥੇ ਵਿਆਹ ਨਹੀਂ ਕਰਾਉਣਾ।
ਅੱਛਾ ਜੀ।
ਉਹ ਬੜੇ ਖੁ- ਹ- ਹੈਰਾਨ ਹੋਏ ਵੀ ਆਪਾਂ ਨੇ ਤਾਂ ਕਾਰਡ ਵੰਡ ਤੇ ਸਾਰਾ ਕੁਝ ਹੋ ਗਿਆ।
ਹਾਂ, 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 ਹਾਂ।
ਤੇ ਉਹ ਕਹਿੰਦੀ ਨਹੀਂ, ਇੱਕ ਇਨਸੀਡੈਂਟ ਬਹੁਤ ਹੈ ਕਿ ਬੇਗਾਨੇ ਲੋਕਾਂ ਨਾਲ ਵਰਤਾਵ ਕਿਵੇਂ ਕਰਦਾ।
ਵਾਹ ਜੀ!
ਅੱਜ ਉਹਨਾਂ ਨਾਲ ਕਰਦਾ, ਕੱਲ੍ਹ ਨੂੰ ਮੇਰੇ ਨਾਲ ਕਰੂਗਾ। ਪਰ ਬਹੁਤੀਆਂ ਕੁੜੀਆਂ ਇੰਨੀ ਦੂਰ ਤੱਕ ਸੋਚਦੀਆਂ ਨਹੀਂ।
ਬਿਲਕੁਲ, ਬਿਲਕੁਲ। ਇਹ ਤਾਂ ਹੈ।
ਇਹ ਬੜੀ ਇੰਟੈਲੀਜੈਂਟ ਗੱਲ ਹੈ। ਇਹ ਮੈਂ ਤੁਹਾਨੂੰ ਸੁਣਾਈ ਵੀ ਤਾਂ ਹੀ ਹੈ ਕਿ ਤੁਸੀਂ ਜਦੋਂ ਡੇਟ ਕਰਨ ਜਾਂਦੇ ਨੇ ਮੁੰਡੇ ਕੁੜੀਆਂ, ਘੱਟੋ ਘੱਟ ਉਸਦੇ ਬਿਹੇਵ ਦਾ, ਹੋਰਨਾਂ ਨਾਲ ਗੱਲਬਾਤ ਜਿਹੜੀ ਹੁੰਦੀ ਹੈ ਉਹਦੇ ਤੋਂ ਪਤਾ ਤਾਂ ਕਰਨ ਕਿ ਇਹ ਹੈ ਕਿੰਨੇ ਕੁ ਪਾਣੀ 'ਚ।
ਨਹੀਂ ਬਹੁਤ ਹੂੰ। ਹੂੰ, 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 ਹੂੰ। ਹਾਂਜੀ, ਹਾਂਜੀ। ਹੂੰ। ਹੂੰ। ਬਿਲਕੁਲ, ਬਿਲਕੁਲ, ਬਿਲਕੁਲ।
ਦੋਨਾਂ ਧਿਰਾਂ ਨੂੰ, ਇਕੱਲਾ ਮੁੰਡਾ ਨਹੀਂ ਕੁੜੀ ਵੀ, ਦੋਨਾਂ ਨੂੰ ਇਹ ਦੇਖਣਾ ਪਊਗਾ ਕਿ ਕਿੰਨੇ ਕੁ ਇਹਦੀ ਇਹਦਾ ਬਿਹੇਵ ਕਿਸ ਤਰ੍ਹਾਂ ਦਾ, ਮਿਸਬਿਹੇਵ ਕਰਦਾ, ਛੇਤੀ ਛੇਤੀ ਗੁੱਸਾ ਚੜ੍ਹਦਾ, ਇਹ ਦੇਖਣਾ ਪਊਗਾ।
ਹੂੰ, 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 ਕੁੜੀ। ਹੂੰ। ਹੂੰ, ਹੂੰ। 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 ਜੀ, ਜੀ, ਜੀ। ਮੈਡਮ ਦੇਖਣ ਦੇ ਵਿੱਚ ਇੱਦਾਂ ਦੇ ਵੀ ਕੇਸ ਬਹੁਤ ਆਉਂਦੇ ਨੇ, ਅ, ਤੁਹਾਨੂੰ ਵੀ ਇਹ ਚੀਜ਼ ਬਾਰੇ ਪਤਾ ਹੀ ਆ ਵੀ ਮੁੰਡੇ ਦੀ ਪੜ੍ਹਾਈ ਘੱਟ ਹੁੰਦੀ ਆ, ਮੁੰਡੇ ਦੀ ਪੜ੍ਹਾਈ ਘੱਟ ਆ, ਕੁੜੀ ਦੀ ਵੱਧ ਆ, ਜਦਕਿ ਮੁੰਡੇ ਨੂੰ ਜ਼ਮੀਨ ਵੱਧ ਆ ਰਹੀ ਹੁੰਦੀ ਆ।
ਹੂੰ। ਹੂੰ। ਹੂੰ।
ਇੱਦਾਂ ਦੇ ਕੇਸ ਵਿੱਚ ਕੁੜੀਆਂ ਵਿਆਹ ਤਾਂ ਕਰਾ ਲੈਂਦੀਆਂ ਨੇ, ਪਰ ਉਹ ਜ਼ਿੰਦਗੀ ਜਿਵੇਂ ਆਪਾਂ ਕਹਿ ਦਿੰਦੇ ਇੱਕ ਦਬੀ ਘੁੱਟੀ ਰਹਿੰਦੀ ਆ।
ਹੂੰ ਹੂੰ ਹੂੰ।
ਉਹ ਬੱਚਿਆਂ ਨੂੰ।
ਮੇਰੇ ਕੋਲ ਤਾਂ ਕਿੰਨੇ ਹੀ ਕੇਸ ਨੇ, ਕਿੰਨੇ ਹੀ ਕੇਸ ਨੇ।
ਹੂੰ, ਜੀ।
ਮੇਰੀਆਂ ਬਹੁਤ ਕੁਆਲੀਫਾਈਡ ਕੁੜੀਆਂ ਘੱਟ ਪੜ੍ਹੇ ਹੋਏ ਮੁੰਡਿਆਂ ਨਾਲ ਵਿਆਹੀਆਂ ਗਈਆਂ ਨੇ, ਔਰ ਉਹ ਜਦੋਂ ਘੱਟ ਵਿਆਹੇ ਨਾਲ ਵਿਆਹੀਆਂ ਜਾਂਦੀਆਂ ਨੇ ਨਾ, ਤਾਂ ਦੁੱਖ ਸੁੱਖ ਕਰਨ ਦਾ ਥਾਂ ਨਹੀਂ ਹੁੰਦਾ, ਕਿਉਂਕਿ ਅੰਡਰਸਟੈਂਡਿੰਗ ਲੈਵਲ ਨਹੀਂ ਹੈਗਾ।
ਜੀ। ਜੀ, ਜੀ, ਜੀ। ਹਾਂ, ਉਹ ਲੈਵਲ ਨਹੀਂ ਹੁੰਦਾ ਉਹਦਾ।
ਲੈਵਲ ਨਹੀਂ ਹੁੰਦਾ, ਉਹ ਫਿਰ ਮਿਸਅੰਡਰਸਟੈਂਡਿੰਗ ਹੁੰਦੀ ਹੈ।
ਹਾਂ।
ਉਹ ਆਪਸ ਵਿੱਚ ਦੁੱਖ ਸੁੱਖ ਨਹੀਂ ਕਰ ਸਕਦੇ, ਨਿੱਕੇ ਨਿੱਕੇ ਵੇਰਵੇ ਇੱਕ ਦੂਜੇ ਦੇ ਨਾਲ ਸਾਂਝੇ ਨਹੀਂ ਕਰ ਸਕਦੇ, ਉਦੋਂ ਔਖੇ ਹੁੰਦੇ ਆ।
ਠੀਕ। ਹੂੰ। ਹੂੰ। ਜੀ, ਜੀ, ਜੀ।
ਹੂੰ।
ਇੱਥੇ ਇਸ ਚੀਜ਼ ਦੇ ਲਈ ਮਤਲਬ ਮਾਂ ਮਾਂ ਪਿਓ ਨੂੰ ਕਿਸ ਚੀਜ਼ ਦਾ ਧਿਆਨ ਰੱਖਣਾ ਚਾਹੀਦਾ, ਨਾ ਕਿ ਇਕੱਲੀ ਜ਼ਮੀਨ ਨੂੰ ਜਾਂ ਉਹਦੀ ਜੋਬ ਨੂੰ ਜਾਂ ਉਹਦੀ ਪ੍ਰਾਪਰਟੀ ਨੂੰ ਜਾਂ ਉਹਦੀ ਕੁਆਲੀਫਿਕੇਸ਼ਨ ਨੂੰ, ਮਾਂ ਪਿਓ ਕਿਸ ਚੀਜ਼ ਦਾ ਧਿਆਨ ਰੱਖਣ?
ਅ, ਜਦੋਂ ਨਾ ਜਦੋਂ ਅਸੀਂ ਛੋਟੇ ਛੋਟੇ ਸੀ ਨਾ, ਤਾਂ ਨਾਈ ਰਿਸ਼ਤਾ ਘਰੇ ਆਉਂਦੇ ਹੁੰਦੇ ਸੀ।
ਹਾਂਜੀ। ਹਾਂਜੀ, ਠੀਕ ਮੈਮ।
ਉਹ ਦੇਖ ਲੈਂਦੇ ਹੁੰਦੇ ਸੀ ਵਿਹੜੇ 'ਚ ਪਲਦਾ ਬੱਚਾ ਦੂਜੇ ਵਿਹੜੇ ਦੇ ਨਾਲ ਕਿਵੇਂ ਤਾਲਮੇਲ ਰੱਖਦਾ, ਕੀ ਇਹਦਾ ਸੁਭਾਅ ਉਹੋ ਜਿਹਾ ਹੈਗਾ, ਕੀ ਇਹਨਾਂ ਦੇ ਕੋਲੇ ਉਨੀ ਕੁ ਜਾਇਦਾਦ ਹੈ, ਕੀ ਇਹਨਾਂ ਦੇ ਕੋਲੇ ਕੁਆਲੀਫਿਕੇਸ਼ਨ ਉਨੀ ਕੁ ਹੈ।
ਠੀਕ ਹੈ। ਹੂੰ। ਹੂੰ। ਹੂੰ।
ਉਹ ਗੱਲਾਂ ਦੇਖਦੇ ਹੋਏ ਬੜਾ ਸੱਚ ਤੋਲਦੇ ਸੀ। ਤੇ ਹੁਣ ਤਾਂ ਇਹ ਗੱਲਾਂ ਨਹੀਂ ਰਹੀਆਂ।
ਜੀ।
ਹੁਣ ਤਾਂ ਕਹਿੰਦੇ ਉਹਦੇ ਕੋਲ ਕਿੱਲੇ ਨੇ ਜਾਂ ਬੈਂਡ ਨੇ। ਇਹ ਸੌਦੇਬਾਜ਼ੀ ਹੈ, ਡੀਲ ਹੈ, ਤੇ ਡੀਲ ਹੋਣ ਕਰਕੇ ਹੀ ਬਹੁਤੇ ਤਲਾਕ ਹੋ ਰਹੇ ਨੇ, ਹੰਢਣਸਾਰ ਰਿਸ਼ਤੇ ਨਹੀਂ ਪੁੱਗਦੇ।
ਹੂੰ। ਜੀ, ਜੀ। ਜੀ, ਜੀ। ਜੀ। ਤੇ ਮੈਡਮ ਜੇ ਅਸੀਂ ਇਹਦੇ ਵਿੱਚ ਇੱਕ ਹੋਰ ਗੱਲ ਐਡ ਕਰੀਏ ਸਾਡੇ ਸੁਭਾਅ ਦੀ, ਮੰਨ ਲਓ ਜੇ ਸਾਡੇ ਲਵੇ ਪੈਸਾ ਘੱਟ ਹੈ ਜਾਂ ਸਾਡੀ ਜੋਬ ਛੋਟੀ ਹੈ ਜਾਂ ਸਾਡੀ ਪ੍ਰਾਪਰਟੀ ਛੋਟੀ ਆ, ਸਾਡਾ ਸੁਭਾਅ ਵੀ ਕਿਤੇ ਨਾ ਕਿਤੇ ਕਿਸੇ ਦੀ ਕੁੜੀ ਦੇ ਮਤਲਬ ਦਿਲ ਦੇ ਵਿੱਚ ਉਹ ਚੀਜ਼ ਜਗ੍ਹਾ ਬਣਾ ਬਣਾ ਸਕਦਾ ਵੀ ਹਾਂ ਉਹਦਾ ਸੁਭਾਅ ਇੰਨਾ ਵਧੀਆ ਜਾਂ ਮੇਰੇ ਨਾਲ ਉਹ ਅ
ਹੂੰ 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 ਹੂੰ। ਬਿਲਕੁਲ। ਹੂੰ ਹੂੰ। ਬਿਲਕੁਲ ਬਣਾ ਸਕਦਾ। ਇਹ ਤਾਂ ਤੁਸੀਂ ਇਹ ਤਾਂ ਤੁਹਾਡੇ ਡਿਪੈਂਡ ਕਰਦਾ ਅੰਡਰਸਟੈਂਡਿੰਗ ਤੇ, ਕਿ ਤੁਸੀਂ ਉਹਦੀ ਕਹੀ ਹੋਈ ਗੱਲ ਜਾਂ ਅਣਕਹੀ ਗੱਲ ਨੂੰ ਬੁੱਝ ਸਕਦੇ ਹੋ, ਬੁੱਝਣ ਜੋਗੇ ਹੈਗੇ ਹੋ।
ਜੀ। ਜੀ।
ਜੇ ਤਾਂ ਕੋਈ ਸੈਂਸਿਟਿਵ ਮਾਈਂਡ ਹੈ, ਫਿਰ ਤਾਂ ਹੋ ਸਕਦਾ ਉਹ ਹਰ ਲੈਵਲ ਤੇ ਐਡਜਸਟ ਕਰਨ ਜਾਣਦਾ ਹੋਵੇ ਜਾਂ ਜਾਣਦੀ ਹੋਵੇ।
ਜੀ, ਜੀ।
ਫਿਰ ਤਾਂ ਦੋਨਾਂ ਤਰ੍ਹਾਂ ਦੇ ਵਿੱਚ ਜਿਹਨੂੰ ਲਵ ਕਹਿੰਦੇ ਨੇ, ਜਿਹਨੂੰ ਪਿਆਰ ਕਹਿੰਦੇ ਨੇ, ਜਿਹਨੂੰ ਅੰਡਰਸਟੈਂਡਿੰਗ ਕਹਿੰਦੇ ਨੇ, ਉਹ ਹਰ ਲੈਵਲ ਤੇ ਹੋਣੀ ਬਹੁਤ ਜ਼ਰੂਰੀ ਹੈ।
ਜੀ, ਜੀ। ਹੂੰ, ਬਿਲਕੁਲ।
ਪਰ ਜੇ ਤੁਸੀਂ ਖਿਆਲ ਹੀ ਨਹੀਂ ਕਰਨਾ ਕਿ ਕੁੜੀ ਨੇ ਇਹ ਕਹਿਣਾ ਕਿ ਮੇਰੇ ਕੋਲ ਪੜ੍ਹਾਈ ਹੈ, ਮੇਰੇ ਕੋਲ ਤਨਖਾਹ ਹੈ, ਮੇਰੇ ਕੋਲ ਤੇਰੇ ਨਾਲੋਂ ਜ਼ਿਆਦਾ ਡਿਗਰੀਆਂ ਨੇ, ਹੰਕਾਰ ਹੈ ਇਸ ਗੱਲ ਦਾ, ਫਿਰ ਤਾਂ ਨਹੀਂ ਬ- ਗੱਲ ਬਣਦੀ।
ਜੀ, ਜੀ। ਹੂੰ, ਹੂੰ। ਹੂੰ।
ਜਾਂ ਕੁੜੀ ਕਹੇ ਮੇਰੇ ਪੇਕੇ ਤੁਹਾਡੇ ਨਾਲੋਂ ਜ਼ਿਆਦਾ ਅਮੀਰ ਨੇ, ਫਿਰ ਵੀ ਨਹੀਂ ਗੱਲ ਬਣਦੀ।
ਠੀਕ। ਹੂੰ, ਹੂੰ।
ਜੇ ਮੁੰਡਾ ਕਹੇ ਮੇਰੇ ਕੋਲ ਜ਼ਮੀਨ ਜ਼ਿਆਦੇ ਹੈ, ਮੇਰੇ ਕੋਲ ਪੈਸਾ ਜ਼ਿਆਦੇ ਹੈ, ਮੈਂ ਪ੍ਰਾਪਰਟੀ ਜ਼ਿਆਦੇ ਰੱਖਦਾ, ਤੇਰੇ ਚਾਰ ਪੈਸਿਆਂ ਨੂੰ ਮੈਂ ਕੀ ਸਮਝਦਾ, ਫੇਰ ਲੜਾਈ ਹੋਣੀ ਹੋਣੀ ਹੈ।
ਠੀਕ, ਠੀਕ। ਹੂੰ, ਹੂੰ। ਬਿਲਕੁਲ। ਹਾਂ, ਹਾਂ।
ਇਹ ਹੰਕਾਰ ਹੈ, ਇਹ ਹਉਮੈ ਹੈ, ਜਿਹਨੂੰ ਤੱਜ ਕੇ ਹੀ ਬਰਾਬਰੀ ਕੀਤੀ ਜਾ ਸਕਦੀ ਹੈ।
ਜੀ, ਜੀ। ਜੀ, ਬਿਲਕੁਲ। ਜੀ ਮੈਡਮ।
ਹੂੰ
ਤੇ ਮੈਡਮ ਇਸ ਤੋਂ ਅਗਲਾ ਸਵਾਲ ਮੇਰਾ ਇਹ ਆ ਵੀ ਜਿਵੇਂ ਅਸੀਂ ਦੋਨੇ ਜੀ ਅ, ਮੀਆਂ ਬੀਵੀ ਜੋਬ ਕਰਦੇ ਹਾਂ, ਫਿਰ ਵੀ ਕਿਸੇ ਚੀਜ਼ ਦੀ ਘਾਟ ਨਹੀਂ ਹੁੰਦੀ।
ਹੂੰ
ਠੀਕ ਆ, ਨਾ ਸਾਡੇ ਲਈ ਕੋਠੀਆਂ ਦੀ, ਨਾ ਕਾਰਾਂ ਦੀ, ਨਾ ਵੈਸੇ ਜੇ ਅਸੀਂ ਆਮ ਰੂਟੀਨ ਦੀਆਂ ਗੱਲਾਂ ਬਾਤਾਂ ਜਾਂ ਜ਼ਰੂਰਤਾਂ ਦੀ ਕਰੀਏ।
ਹੂੰ ਹੂੰ
ਪਰ ਕਿਤੇ ਨਾ ਕਿਤੇ ਇੱਕ ਸਾਡੇ ਸਮਾਜ ਦੇ ਵਿੱਚ ਡਿਵੋਰਸ, ਤਲਾਕ ਦੀ ਰੇਸ਼ੋ ਕਿਉਂ ਵੱਧ ਰਹੀ ਹੈ ਲੋਕਾਂ ਦੇ ਵਿੱਚ?
ਹੂੰ ਹੂੰ। ਉਹੀ ਗੱਲ ਹੈ ਨਾ, ਦੋਨੇ ਇੱਕ ਦੂਜੇ ਨੂੰ ਓਨਾ ਕੁ ਸਪੇਸ ਨਹੀਂ ਦਿੰਦੇ। ਇੱਕ ਦੇ ਗਲ 'ਚ ਤਾਂ ਸੰਗਲ ਪਾ ਲੈਂਦੇ ਨੇ, ਦੂਜੇ ਨੂੰ ਆਜ਼ਾਦੀ ਦੇ ਦਿੰਦੇ ਨੇ।
ਠੀਕ ਹੈ। ਹੂੰ।
ਦੋਨੇ ਧਿਰਾਂ, ਮੈਂ ਇੱਕ ਨੂੰ ਨਹੀਂ ਕਹਿੰਦੀ ਹੈਗੀ, ਦੋਨੇ ਧਿਰਾਂ।
ਹੂੰ, ਜੀ। ਹੂੰ, ਠੀਕ ਹੈ।
ਦੋਨੇ ਹੀ ਗਲਤ ਨੇ। ਜੇ ਬਰਾਬਰ ਲੈਵਲ ਤੇ ਉਹਨਾਂ ਨੇ ਇੱਕ ਦੂਸਰੇ ਦੇ ਹਾਣੀ ਹੋ ਕੇ, ਸੋਚਾਂ ਦੇ ਹਾਣੀ ਹੋ ਕੇ ਜ਼ਿੰਦਗੀ ਗੁਜ਼ਾਰਨੀ ਹੈ, ਫੇਰ ਤਾਂ ਗੱਲ ਬਹੁਤ ਵਧੀਆ ਬਣ ਜਾਂਦੀ ਹੈ, ਫਿਰ ਤਾਂ ਸਾਰੀਆਂ ਚੀਜ਼ਾਂ ਸੈਕੰਡਰੀ ਨੇ, ਚਾਹੇ ਡਿਗਰੀ ਹੈ, ਚਾਹੇ ਪੈਸਾ, ਚਾਹੇ ਜ਼ਮੀਨ ਹੈ, ਚਾਹੇ ਬੈਂਡ ਨੇ, ਜੇ ਤਾਂ ਜ਼ਿੰਦਗੀ ਕੱਢਣੀ ਹੈ।
ਹੂੰ, ਹੂੰ। ਜੀ। ਠੀਕ ਹੈ। ਹੂੰ।
ਪਰ ਆਮ ਤੌਰ ਤੇ ਜਿਹੜੇ ਸਾਡੀ ਉਮਰ ਦੇ ਲੋਕ ਸੀ ਨਾ, ਉਹ ਬੁਰੇ ਭਲੇ ਹਮ ਥਾਰੇ ਕਹਿ ਲੈਂਦੇ ਸੀ ਵੀ ਮੇਰੀਆਂ ਕਮੀਆਂ ਵੀ ਤੇਰੀਆਂ ਕਮੀਆਂ ਨੇ, ਮੇਰੀਆਂ ਖੂਬੀਆਂ ਵੀ ਤੇਰੀਆਂ ਖੂਬੀਆਂ ਨੇ, ਆਪਾਂ ਇੱਕ ਦੂਜੇ ਦੇ ਦੁੱਖ ਸੁੱਖ ਦੇ ਸਾਥੀ ਬਣਨਾ।
ਹੂੰ। ਹੂੰ, ਹੂੰ। ਜੀ, ਜੀ। ਹਾਂ। ਹੂੰ।
ਫਿਰ ਤਾਂ ਗੱਲ ਬਣ ਜਾਂਦੀ ਹੈ।
ਠੀਕ ਹੈ ਜੀ।
ਪਰ ਜਦੋਂ ਪੈਸੇ ਦਾ ਥੋੜ੍ਹਾ ਜਿਹਾ ਵੀ ਪਰਛਾਵਾਂ ਨੀਵਾਂ ਹੁੰਦਾ ਤਾਂ ਆਪਸ 'ਚ ਲੜਾਈਆਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ।
ਹਾਂਜੀ। ਹੂੰ।
ਜ਼ਰੂਰਤਾਂ ਦੇਖ ਕੇ ਉਹ ਇੱਕ ਦੂਜੇ ਨੂੰ ਤੋਹਮਤਾਂ ਲਾਉਣੀਆਂ ਸ਼ੁਰੂ ਕਰ ਦਿੰਦੇ ਨੇ, ਇੱਕ ਦੂਜੇ ਨੂੰ ਅੰਡਰਸਟੈਂਡ ਨਹੀਂ ਕਰਦੇ, ਇੱਕ ਦੂਜੇ ਦੇ ਹਾਣ ਦੇ ਹੋ ਕੇ ਨਹੀਂ ਕਰਦੇ।
ਠੀਕ ਹੈ ਜੀ। ਹੂੰ।
ਕਹਿੰਦੇ ਨੇ ਚਾਰ ਪਿਲਰਸ ਹੁੰਦੇ ਨੇ ਵਿਆਹ ਦੇ: ਕੇਅਰਿੰਗ, ਸ਼ੇਅਰਿੰਗ, ਬੇਅਰਿੰਗ, ਹੀਅਰਿੰਗ।
ਬਿਲਕੁਲ। ਹਾਂ। ਜੀ। ਠੀਕ।
ਇੱਕ ਪਿਲਰ ਵੀ ਗਿਰ ਜੇ ਤਾਂ ਛੱਤ ਗਿਰ ਜਾਂਦੀ ਹੈ।
ਛੱਤ ਗਿਰ ਜਾਂਦੀ ਹੈ।
ਹਾਂ, ਇਹ ਜ਼ਰੂਰੀ ਨੇ।
ਠੀਕ ਹੈ। ਤੇ ਅ, ਮੈਡਮ ਤੁਹਾਡੇ ਅਕੋਰਡਿੰਗ ਜੇ ਅਸੀਂ ਦੋਏ ਜੀ ਜੌਬ ਕਰਦੇ ਹਾਂ ਤਾਂ ਸਾਨੂੰ ਕਿਹੜੀਆਂ ਗੱਲਾਂ ਦਾ ਖਾਸ ਧਿਆਨ ਰੱਖਣਾ ਚਾਹੀਦਾ ਕਿ ਕਿਸੇ ਦੀ ਵੀ ਜ਼ਿੰਦਗੀ 'ਚ ਇੱਦਾਂ ਦੀ ਨੌਬਤ ਨਾ ਆਵੇ?
ਬਿਲਕੁਲ। ਇੱਕ ਤਾਂ ਇਹ ਹੈ ਕਿ ਜਦੋਂ ਫਰਜ਼ ਕਰੋ ਵੀ ਕੁੜੀ ਵੀ ਕਮਾਈ ਕਰਕੇ ਆਈ ਹੈ, ਮੁੰਡਾ ਵੀ ਕਮਾਈ ਕਰਕੇ ਆਇਆ, ਦੋਨੇ ਥੱਕੇ ਆਏ ਨੇ।
ਹਾਂਜੀ। ਹਾਂਜੀ। ਬਿਲਕੁਲ।
ਘਰ ਦੀਆਂ ਜ਼ਿੰਮੇਵਾਰੀਆਂ ਮੂੰਹ ਅੱਡੀ ਖੜੀਆਂ ਹੁੰਦੀਆਂ ਨੇ ਕਿ ਅਸੀਂ ਵੀ ਤਾਂ ਘਰ ਨੂੰ ਵੀ ਤਾਂ ਖਿਆਲ ਕਰਨਾ, ਬੱਚਿਆਂ ਦਾ ਵੀ ਖਿਆਲ ਕਰਨਾ, ਰਿਸ਼ਤੇਦਾਰਾਂ ਦਾ ਵੀ ਕਰਨਾ।
ਬਿਲਕੁਲ।
ਦੋਨਾਂ 'ਚੋਂ ਕੋਈ ਥੱਕਿਆ ਵੀ ਹੋ ਸਕਦਾ, ਬਿਮਾਰ ਵੀ ਹੋ ਸਕਦਾ। ਦੋਨਾਂ ਨੂੰ ਇੱਕ ਦੂਜੇ ਦੇ ਪੂਰਕ ਹੋਣਾ ਬਹੁਤ ਜ਼ਰੂਰੀ।
ਬਿਲਕੁਲ। ਜੀ।
ਜੇ ਮੁੰਡਾ ਆ ਕੇ ਕਮਾਈ ਕਰਕੇ ਆ ਕੇ ਸੋਫੇ ਤੇ ਬਹਿ ਜੇ ਵੀ ਮੈਂ ਤਾਂ ਕਮਾਈ ਕਰਕੇ ਆਇਆ, ਜਾਂ ਲਿਆ ਚਾਹ ਦਾ ਕੱਪ, ਲਿਆ ਪਾਣੀ ਦਾ ਗਲਾਸ, ਫੇਰ ਗੱਲ ਗਲਤ ਹੈ।
ਹਾਂ, ਠੀਕ।
ਇਹ ਗੱਲ ਹੁਣ ਨਹੀਂ ਚੱਲਣੀ। ਜੇ ਤੁਸੀਂ ਕੁੜੀਆਂ ਦੀ ਕਮਾਈ ਖਾਣੀ ਹੈ ਤਾਂ ਕੁੜੀਆਂ ਦੇ ਨਾਲ ਬਰਾਬਰ ਕੰਮ ਕਰਾਉਣਾ ਪਊਗਾ।
ਹੂੰ। ਮੋਢੇ ਨਾਲ ਮੋਢਾ ਲਾ ਕੇ ਖੜਨਾ ਪਊਗਾ ਜੀ।
ਬਿਲਕੁਲ, ਦੋਨਾਂ ਨੂੰ ਹੀ, ਦੋਨਾਂ ਨੂੰ ਹੀ ਕਰਨਾ।
ਦੋਨਾਂ। ਠੀਕ ਹੈ। ਅ, ਸਮਾਜ ਦਾ ਮਾਹੌਲ ਦੇਖ ਕੇ ਆਪਣੇ ਪਿੰਡਾਂ ਦੇ ਲੋਕ ਕੁੜੀਆਂ ਨੂੰ ਬਾਹਰੋਂ ਭੇਜਣ ਤੋਂ ਬਹੁਤ ਡਰ ਰਹੇ ਨੇ।
ਹੂੰ ਹੂੰ।
ਸੋ ਉਹ ਕੁੜੀਆਂ ਦੀ ਪੜ੍ਹਾਈ ਵੀ ਹੋਵੇ ਤੇ ਮਾਂ-ਪਿਓ ਵੀ ਇਸ ਚੀਜ਼ ਤੇ ਅਲਰਟ ਰਹਿਣ, ਸਾਨੂੰ ਕਿਹੜੀਆਂ ਖਾਸ ਗੱਲਾਂ ਦਾ ਧਿਆਨ ਰੱਖਣ ਦੀ ਲੋੜ?
ਅ, ਹਾਂ, ਅ, ਦੇਖੋ, ਜਦੋਂ ਤੁਸੀਂ ਬਾਹਰ ਜਾਂਦੇ ਹੋ ਤਾਂ ਲੜਕੀ ਨੂੰ ਇਹ ਤਾਂ ਦੇਖਣਾ ਪਊਗਾ ਕਿ ਆਲਾ ਦੁਆਲਾ ਕਿਹੋ ਜਿਹਾ,
ਹਾਂਜੀ। ਬਿਲਕੁਲ।
ਕਿਉਂਕਿ ਅ, ਆਪਾਂ ਨੇ ਦੇਖਿਆ ਕਿੰਨੀਆਂ ਵਾਰਦਾਤਾਂ ਹੋ ਰਹੀਆਂ ਨੇ, ਕਿੰਨਾ ਕੁਝ ਗਲਤ ਹੋ ਰਿਹਾ ਹੈ।
ਹਾਂਜੀ, ਹਾਂ।
ਉਹ ਗਲਤੀਆਂ ਤੋਂ ਬਚਣ ਵਾਸਤੇ ਮਾਂ-ਬਾਪ ਨੂੰ ਵੀ ਚਾਹੀਦਾ ਲੜਕੀਆਂ ਨੂੰ ਅਲਰਟ ਕਰਕੇ ਭੇਜਣ, ਚੇਤੰਨ ਕਰਕੇ ਭੇਜਣ।
ਬਹੁਤ ਕੁਛ।
ਜੇ ਉਹਨਾਂ ਨੂੰ ਅ, ਪੇਂਡੂ ਹੀ ਕਰਕੇ ਭੇਜ ਦੇਣਾ, ਫਿਰ ਤਾਂ ਉਹ ਭੋਲੀਆਂ ਨੇ, ਫਸ ਜਾਣਗੀਆਂ।
ਠੀਕ। ਹੂੰ, ਹੂੰ, ਹੂੰ।
ਇਸ ਕਰਕੇ ਉਹਨਾਂ ਨੂੰ ਚੁਸਤੀਆਂ ਚਲਾਕੀਆਂ ਨੂੰ, ਲੋਕਾਂ ਦੀਆਂ ਆਲੇ ਦੁਆਲੇ ਦੀਆਂ ਗੱਲਾਂ ਨੂੰ ਦੇਖਣਾ ਪਊਗਾ, ਵਿਚਾਰਨਾ ਪਊਗਾ, ਸੋਚਣਾ ਪਊਗਾ, ਉਹਦੇ ਹਿਸਾਬ ਨਾਲ ਆਪਣਾ ਵਿਵਹਾਰ ਨਿਭਾਉਣਾ ਪਊ।
ਹੂੰ, ਹੂੰ, ਹੂੰ। ਜੀ, ਜੀ। ਇੱਕ ਮੈਡਮ ਜਦੋਂ ਕੁੜੀਆਂ ਬਾਹਰ ਜਾਂਦੀਆਂ ਤਾਂ ਕਿਸੇ ਤੇ ਯਕੀਨ ਬਹੁਤ ਛੇਤੀ ਕਰ ਲੈਂਦੀਆਂ ਨੇ, ਉਹ ਨਾ ਕਰਨ, ਉਹਦੇ ਲਈ ਕੀ ਚੀਜ਼ ਧਿਆਨ ਰੱਖਣ, ਖਾਸ ਕਰਕੇ ਬੇਟੀਆਂ?
ਹਾਂ।
ਅ, ਮੈਂ ਉਹੀ ਗੱਲ ਆ ਫਿਰ ਵੀ ਅਗਲੇ ਦੀਆਂ ਗੱਲਾਂ ਤੋਂ ਤੋਲਣ ਕਿ ਬੰਦਾ ਕਿੰਨਾ ਕੁ ਡੂੰਘਾ, ਕਿੱਥੋਂ ਕੁ ਬੋਲਦਾ।
ਠੀਕ ਹੈ ਜੀ।
ਕਈ ਵਾਰੀ ਲੋਕੀ ਬੜੀਆਂ ਮਿੱਠੀ ਮਿੱਠੀ ਜ਼ੁਬਾਨ ਦੇ ਨਾਲ ਦੂਜੇ ਨੂੰ ਅ, ਠੱਗ ਕੇ ਲੈ ਜਾਂਦੇ ਨੇ।
ਠੀਕ ਹੈ ਜੀ।
ਉਹ ਜਿਹੜਾ ਜ਼ਿਆਦਾ ਮਿੱਠਾ ਹੁੰਦਾ ਨਾ, ਉਹ ਜ਼ਿਆਦਾ ਕੌੜਾ ਹੁੰਦਾ ਅੰਦਰੋਂ।
ਹਾਂਜੀ ਹਾਂ। ਠੀਕ ਹੈ ਜੀ।
ਇਹ ਜ਼ਰੂਰ ਸੋਚਣਾ ਚਾਹੀਦਾ।
ਠੀਕ ਹੈ, ਚਲੋ ਸ਼ੁਕਰੀਆ ਮੈਡਮ ਜਿੰਨਾ ਵੀ ਤੁਸੀਂ ਸਮਾਂ ਦਿੱਤਾ।
Thank you ਜੀ, thank you so much.
ਠੀਕ ਆ।